ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਨੇਰ ਦੇ ਵਿੱਚ। ਸਨੇਰ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ ਮਿੱਤਰੋ, ਤੇ ਜੀਰੇ ਸ਼ਹਿਰ ਦਾ ਗਵੰਡੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ, ਤੇ ਬਾਈ ਹੁਣਾਂ ਦੇ ਕੋਲੇ ਇੱਕ ਮਿੱਤਰੋ ਚੰਗੇ ਦੁੱਧ ਦੀ ਮਾਲਕਣ, ਪਲੀ ਸੰਭੀ, ਵਜਨ ਵਜੂਦ ਵਾਲੀ ਗਾਂ, ਤਾਜੀ ਸੂਈ ਬਿਲਕੁਲ। ਮਗਰ ਵੀ ਇਹਦੇ ਮਿੱਤਰੋ ਜਿਹੜੀ ਵੱਛੀ ਆ, ਭਾਅ ਲੈਣ ਦੇਣ ਵਾਲਾ ਨੇੜੇ ਹੋਊਗਾ। ਵੱਡੀ ਗਾਂ ਵਾ ਮਿੱਤਰੋ, ਫਾਰਮ ਵਾਲੀ, ਕਰਮਾਂ ਵਾਲੀ, ਟੌਪ ਵਾਲੀ। ਪਰ ਹਾਂ ਇਹ ਗੱਲ ਜ਼ਰੂਰ ਆ ਵੀ ਇਹ ਕਿੱਲੇ ਤੇ ਪਲੀ ਆ, ਕਿੱਲੇ ਤੇ ਪਣੀਚ ਕੇ ਤਿਆਰ ਹੋਈ ਆ ਕਰਮਾਂ ਵਾਲੀ। ਇਹ ਨਾ ਸੋਚੋ ਵੀ ਕਿਤੇ ਖੁੱਲੀ ਰਹਿੰਦੀ ਰਹੂਗੀ ਤਾਂ ਸਾਨੂੰ ਬੰਨਣੀ ਪਊਗੀ ਜਾ ਕੇ, ਤਾਂ ਇਹ ਮਿੱਤਰੋ ਦੁੱਧ ਘਟ ਜੂਗੀ। ਹਾਂ, ਬੰਨਿਆ ਪਸ਼ੂ ਖੁੱਲਾ ਛੱਡ ਦਈਏ ਜਾ ਕੇ, ਉਹ ਆਜ਼ਾਦੀ ਦੇ ਵਿੱਚ ਪਲਦਾ ਵਾ, ਪਰ ਜਿਹੜਾ ਖੁੱਲਾ ਰਿਆ ਲਿਆ ਕੇ ਬੰਨ ਲਈਏ, ਉਹ ਪਸ਼ੂ ਮਿੱਤਰੋ ਥੋੜਾ ਜਿਹਾ ਆਪਾਂ ਨੂੰ ਤੰਗ ਕਰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਵਾ। ਆਜੋ ਸਾਰੀ ਜਾਣਕਾਰੀ ਬਾਈ ਤੋਂ ਲੈ ਲੈਂਦੇ ਹਾਂ, ਮਿਲਦੇ ਵੀਰੇ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਜੀ, ਤੁਸੀਂ ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਸਿਹਤਾਂ ਦੇ ਪਰਿਵਾਰ ਬਾਈ? ਸ਼ੁਕਰ ਆ ਬਾਈ। ਅੱਛਾ, ਆਪਣਾ ਘਰ ਕਿੱਥੇ ਆ ਗਿਆ ਵੀਰੇ ਸਨੇਰ ਪਿੰਡ ਦੇ ਵਿੱਚ?
ਇਹ ਆਪਣਾ ਸਨੇਰ ਪਿੰਡ ਦੇ ਵਿਚਕਾਰ ਘਰ ਹੈ ਜੀ।
ਕੀ ਨਾਮ ਪੁੱਛ ਕੇ ਆ ਯਾਰ ਬਾਈ?
ਸਰਦਾਰ ਕੇਹਰ ਸਿੰਘ, ਮਤਲਬ ਸਰਦਾਰ ਦਲੀਪ, ਸਾਨੂੰ ਸਰਦਾਰ ਦਲੀਪ ਸਿੰਘ ਜੀ।
Son of Sardar Dalip Singh, Sardar Kehar Singh, ਹਨਾ?
ਹਾਂਜੀ ਹਾਂਜੀ ਹਾਂਜੀ।
ਅੱਛਾ ਵੀਰੇ, ਜਿਹੜੀ ਆਪਾਂ ਗਾਂ ਵੇਚਣੀ ਆ, ਇਹ ਕਿੰਨਵਾਂ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਆ।
ਹਾਂਜੀ।
ਕਿਦਣ ਸੂਈ ਆ ਵੀਰੇ?
ਇਹ ਕੱਲ੍ਹ ਸੂਈ ਹੈ ਜੀ।
ਅੱਛਾ, ਜੇਰ ਜੂਰ ਓਕੇ ਪਾ ਗਈ ਜਾਵਾਂ?
ਜਮਾ ਓਕੇ ਹੈ ਜੀ।
ਠੀਕ ਹੈ, ਚੋਣ ਚਾਣ ਚੰਗਾ ਵੀਰੇ?
ਹਾਂਜੀ, ਚੋਣ ਬਹੁਤ ਵਧੀਆ ਜੀ।
ਅੱਛਾ, ਮਸ਼ੀਨੀ ਚਵਾਈ ਕਰਦਾ ਕਿ ਹੱਥੀ ਚਵਾਈ?
ਇਹ ਹੱਥੀਂ ਆ ਜੀ, ਭਾਵੇਂ ਮਸ਼ੀਨ ਲਾ ਲਈਏ ਕੋਈ ਚੱਕਰ ਨਹੀਂ, ਨਿਆਣਾ ਪਾਉਣ ਦੀ ਲੋੜ ਨਹੀਂ ਇਹਨੂੰ।
ਹੱਥੀ ਚਵਾਈ। ਠੀਕ ਹੈ, ਉਹਦੇ ਵਿੱਚ ਤੂੰ ਹੱਥੀ ਚੋਣਾ ਹੈ।
ਹਾਂਜੀ।
ਅੱਛਾ, ਚੋਣ ਚਾਣ ਕਿਵੇਂ? 100 ਦਾ 100 ਐਨ ਓਕੇ ਜਾਵਾਂ?
ਬਹੁਤ ਵਧੀਆ ਜੀ, ਬਹੁਤ ਵਧੀਆ।
ਅੱਛਾ, ਮਗਰ ਜਿਹੜੀ ਵੱਛੀ ਇਹਦੇ ਬਾਰੇ ਪਤਾ ਕੋਈ ਸੀਮਨ ਸੂਮਨ ਦਾ ਕਿ ਨਹੀਂ?
ਇਹ ਬਈ ਆਪਾਂ ਵੈਸੇ ਘਰੇ ਚੰਗੇ ਟੀਕੇ ਭਰਾਈ ਦੇ ਆ ਤੇ ਆਪਾਂ ਗਾਂ ਲਿਆਂਦੀ ਸੀ ਗਾਂ ਤੇ ਚੰਗੇ ਟੀਕਾ ਉਹਨਾਂ ਨੇ ਦੱਸਿਆ ਵੀ ਚੰਗੇ ਰਿਕਾਰਡ ਵਾਲਾ ਹੈ।
ਠੀਕ ਆ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ।
ਇਹ ਐਤਕੀ ਲਿਆਂਦੀ ਸੀ ਜਾਂ ਤੋਕੜ ਗੱਭਣ?
ਹਾਂਜੀ, ਆਪਾਂ ਐਤਕੀ ਲਿਆਂਦੀ ਸੀ ਤੇ ਸਾਨੂੰ ਥੋੜਾ ਸੀਗਾ ਕਿ ਵੀ ਬੰਦੇ ਨੇ ਆਪਣੇ ਨੇ ਆ ਜਾਣਾ, ਪਰ ਉਹ ਜਵਾਬ ਦੇਗਾ ਸਾਨੂੰ, ਹੁਣ ਉਸ ਕਹਿੰਦੀ ਇਹ ਸੇਲ ਕਰਨੀ ਪੈਣੀ।
ਠੀਕ ਹੈ ਵੀਰੇ, ਵੇਚਣੀ ਪਊ। ਠੀਕ ਹੈ ਵੀਰੇ।
ਹਾਂਜੀ।
ਵੀ ਤੁਸੀਂ ਦੁੱਧ ਨੂੰ ਹੀ ਲਿਆਂਦੀ ਸੀਗੀ ਤੇ ਹੁਣ ਤੁਹਾਡਾ ਇਰਾਦਾ ਬਣ ਗਿਆ ਵੇਚ ਦਈਏ ਹੈ?
ਹਾਂਜੀ, ਦੁੱਧ ਨੂੰ ਲਿਆਂਦੀ ਸੀ ਘਰੇ ਰੱਖਣ ਨੂੰ। ਹਾਂਜੀ, ਉਹ ਆਪਣਾ ਆੜ੍ਹਤ ਦਾ ਕੰਮ ਆ ਜੀ, ਫਿਰ ਆ ਮੰਡੀ ਜਾਣਾ ਪੈਣਾ, ਅਗਾਂਹ ਸੀਜ਼ਨ ਆ ਗਿਆ ਝੋਨੇ ਦਾ ਜੀ, ਇਸ ਕਰਕੇ ਫਿਰ ਆਪਾਂ ਨੂੰ ਇਹ ਸੇਲ ਕਰਨੀ ਪਈ।
ਹਾਂ, ਸੂਤ ਦੀ ਆਉਣਾ। ਠੀਕ ਹੈ, ਠੀਕ ਹੈ, ਠੀਕ ਹੈ ਵੀਰੇ, ਠੀਕ ਹੈ। ਅੱਛਾ, ਵੈਸੇ ਵਪਾਰ ਵਪੂਰ ਦਾ ਤਾਂ ਨਹੀਂ ਕਰ?
ਨਹੀਂ ਨਹੀਂ ਨਹੀਂ, ਕੋਈ ਵਪਾਰ ਦਾ ਨਹੀਂ ਬਾਈ।
ਠੀਕ ਹੈ ਵੀਰੇ, ਕੀ ਰੇਟ ਰਹੂਗਾ ਵੀਰੇ ਇਹਦਾ?
ਇਹ 1,10,000 ਰੁਪਈਏ ਦੀ ਡਿਮਾਂਡ ਹੈ ਜੀ।
1,10,000 ਰੁਪਏ ਡਿਮਾਂਡ ਵਿੱਚ ਮਾਣ ਤਾਣ ਕਰ ਦੇਗਾ ਵੀਰੇ?
ਹਾਂਜੀ। ਹਾਂਜੀ, ਕਰ ਦਾਂਗੇ।
ਅੱਛਾ, ਨੰਬਰ ਕਿਹੜੇ ਤੇ ਗੱਲਬਾਤ ਕਰੀਏ ਵੀਰੇ?
ਇਹ 98780 ਜੀ 43 7 43720 ਜੀ।
98780 437 20, 98780 43 43720।
20 ਜੀ। ਹਾਂਜੀ। 720 ਜੀ। ਹਾਂਜੀ।
ਆ ਮੈਕ ਫੜਾ ਦੀ ਤੇ ਤੋਰ ਦੀ ਗਾਂ ਮੈਨੂੰ, ਮੈਕ ਕੱਢ ਦੇ, ਤੋਰ ਦੇ ਖੋਲ ਕੇ ਮੁੜਾ ਵੀਰੇ। ਲੈ ਵਕੀਲ ਸਾਹਿਬ ਤੋਰੀ ਪਈ, ਚੱਲ ਬਾਈ ਤੋਰ ਦਿੰਦਾ ਕੋਈ, ਤੋਰ ਦੇ। ਤੀਜਾ ਸੂਆ ਕਰਮਾਂ ਵਾਲੀ ਸੂਈ ਆ ਮਿੱਤਰੋ ਇਹ, ਤੇ ਅੱਜ ਸੂਈ ਨੂੰ ਇਹਨੂੰ ਦੂਜਾ ਦਿਨ ਆ। ਕੱਲ ਕਿੰਨੇ ਕੁ ਵਜੇ ਸੂਪੀ ਸੀ ਇਹ ਬਾਈ?
ਇਹ ਕੱਲ ਦੁਪਹਿਰ ਤੋਂ ਪਹਿਲਾਂ ਸੂਪੀ ਸੀਗੀ।
ਦੁਪਹਿਰ ਤੋਂ ਪਹਿਲਾਂ। ਠੀਕ ਹੈ ਬਾਈ।
ਹਾਂਜੀ।
ਨਹੀਂ ਮਿੱਤਰੋ ਓਕੇ ਆ ਜਾਵਾਂ ਗਾਂ, ਤੁਸੀਂ ਪਸੰਦ ਆਊਗੀ ਤੁਹਾਨੂੰ ਵੀ। ਗਾਂ ਦਾ ਟਿਕਾਣਾ ਟਿਕਾਉਣਾ, ਵੱਡੀ ਵੱਡੀ ਪਲੀ ਸਭੀ, ਵਜਨ ਵਜੂਦ ਬਹੁਤ ਚੰਗਾ। ਮਗਰ ਮਿੱਤਰੋ ਇੱਕ ਨਹੀਂ ਇਹ ਦੋ ਜਾਣੀਆਂ ਤੁਹਾਡੇ ਘਰੇ 1,10,000 ਦੇ ਵਿੱਚੋਂ ਮਾਣ ਤਾਣ ਨਾਲ।
ਦੁੱਧ ਪੀਕ ਲੈਵਲ 24-25 ਦੇ ਜੂਗੀ ਹਨਾ ਬਈ? ਹੁਣ ਕਿੰਨਾ ਬੋਲਾ ਹੋਊਗਾ ਵੱਡੇ ਬਈ ਹੁਣ?
ਹਾਂਜੀ, ਇਹਦਾ ਵੀ ਹੁਣ 9 ਕਿਲੋ ਡੰਗ ਦਾ ਹੈਗਾ ਜੀ।
18 ਕੁ ਕਿਲੋ ਬੋਲੇ ਤੋਂ ਸਟਾਰਟਿੰਗ ਹੈਗੀ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ। ਲੈ ਮਿੱਤਰੋ, 18 ਕਿਲੋ ਬੋਲੇ ਤੋਂ ਸਟਾਰਟ ਆ ਕਰਮ ਵਾਲੀ, 9 ਕਿਲੋ ਡੰਗ ਦਾ ਬੋਲਾ ਹੈਗਾ। 25 26 25 26 ਟੌਰਾਂ ਨਾਲ ਦੁੱਧ ਪਾ ਜੂਗੀ। ਵੱਡੀ ਵੱਡੀ ਫਾਰਮ ਵਾਲੀ ਵਹਿੜ ਆ। ਹਾਂ, ਚੱਲ ਪਈ ਤਾਂ 30 ਦੁੱਧ ਵੀ ਇਹਨੂੰ ਕੁਛ ਨਹੀਂ ਕਹਿੰਦਾ, ਪਰ ਤੁਹਾਨੂੰ ਇੱਥੋਂ 24 25 ਦੀ ਆਸ ਤੇ ਮਿਲੂਗੀ ਬਾਈ, ਕਿਉਂਕਿ ਚਾਹੇ 30 ਦੇ ਦੇ 35 ਦੇ ਦੇ, ਜਿਹੜਾ ਅੱਜ ਦਾ ਦੁੱਧ ਦੇਣ ਦਾ ਰੇਟ ਆ ਉਹ ਤੁਹਾਨੂੰ ਮਿਲੂਗਾ। ਇਹ ਨਹੀਂ ਹੈਗਾ ਵੀ ਰੇਟ ਇਹਦਾ 30 ਕਿਲੋ ਵਾਲੀ ਦਾ ਲੈ ਲਈਏ, ਦੁੱਧ ਦੇ 18 ਕਿਲੋ ਤੇ ਰਹਿ ਜਾਵੇ। ਬਾਕੀ ਸੇਵਾ ਤੇ ਆ ਡਿਪੈਂਡ ਮਿੱਤਰੋ, ਸੰਭਾਲ ਕਰੂਗਾ ਜਿਹੜਾ ਭਰਾ, ਕਿਉਂਕਿ ਕਿਸੇ ਨੇ ਚੰਗੀ ਭਲੀ ਸੰਭੀ, ਰੂਹ ਨਾਲ ਸੰਭੀ ਹੋਈ ਹੈ। ਚਮਕ ਦਮਕ ਵੱਛੀ ਦੇ ਵਿੱਚ ਚੰਗੀ ਆ। ਬਾਕੀ ਕੱਦ ਵੇਲ ਦੀ, ਬਾਡੀ ਦੀ, ਬੁੱਤ ਦੀ ਬਹੁਤ ਚੰਗੀ ਗਾਂ ਮਿੱਤਰੋ। ਬੱਚੇ ਖੁੱਲੇ ਪੈਦਾ ਕਰੂਗੀ। ਬੱਚੀਆਂ ਵੱਛੀਆਂ ਜਿਹੜੀਆਂ ਇਹਦੀਆਂ ਪੈਦਾ ਹੋਣਗੀਆਂ ਨਾ ਮਿੱਤਰੋ, ਉਹ ਟੌਪ ਪੈਦਾ ਹੋਣਗੀਆਂ। ਜੰਮਦੀ ਵੱਛੀ ਦਾ ਤੁਸੀਂ ਵਜਨ ਦੇਖ ਸਕਦੇ, ਘੱਟ ਤੋਂ ਘੱਟ ਵੀ 30 40 ਕਿਲੋ ਹੋਊਗਾ ਇਹਦਾ। ਨਿੱਕੀ ਵੱਛੀ ਆ ਜਿਹੜੀ, ਆਹ ਦੇਖ ਸਕਦੇ, ਸੀਲ ਠੰਡੀ ਮਤਲਬ ਮਾਰੀ ਦੋ ਦੋ ਧਾਰਾਂ ਦੀ। ਹਾਂ ਠੀਕ ਆ ਬਾਈ, ਸੀਲ ਵੀ ਆ ਹਨਾ।
ਹਾਂਜੀ, ਪੂਰਾ ਵੀ ਨਹੀਂ, ਮਾਸਾ ਵੀ ਨਹੀਂ ਹਿਲਦੀ, ਨਿਆਣਾ ਪਾਉਣ ਦੀ ਲੋੜ ਨਹੀਂ ਇਹਨੂੰ।
ਹੂੰ, ਨਹੀਂ ਠੀਕ ਆ ਵੀਰੇ।
ਸਵਾਈ ਵੀ ਬਹੁਤ ਚੰਗੀ।
ਹੂੰ, ਠੀਕ ਆ ਵੀਰੇ। ਹੂੰ, ਦੂਜੇ ਦੇ ਮਾਰ ਦੇ। ਬਸ ਠੀਕ ਆ, ਓਕੇ। ਨੰਬਰ ਵੀਰੇ ਆਪਣਾ ਸਕਰੀਨ ਦੇ ਉੱਤੇ ਲਾਇਆ ਹੋਇਆ। ਬਾਈ ਦਾ ਪਿੰਡ ਹੈਗਾ ਜਿਹੜਾ ਸਨੇਰ, ਜ਼ਿਲ੍ਹਾ ਹੈਗਾ ਫਿਰੋਜ਼ਪੁਰ। ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਦੇ ਵਿਚਾਲੇ ਬਾਈ ਹੁਣਾਂ ਦਾ ਘਰ ਆ। ਸਾਰੀ ਜਾਣਕਾਰੀ ਤੁਸੀਂ ਫੋਨ ਤੇ ਲੈ ਲਿਓ। ਮੇਰਾ ਕੰਮ ਆ ਵੀਡੀਓ ਬਣਾਉਣਾ, ਵੀਡੀਓ ਦੇ ਵਿੱਚ ਜਾਣਕਾਰੀ ਦੇਣਾ, ਤਸੱਲੀ ਕਰਨਾ ਹਰ ਇੱਕ ਪੱਖ ਤੋਂ ਤੁਹਾਡਾ ਫਰਜ਼ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ। ਹਰ ਇੱਕ ਵਾਰੀ ਕਰਦਾ ਮੈਂ ਅਰਜ਼ਾ, ਧੰਨਵਾਦ।